9 ਮੰਥ ਦੇ ਵਿੱਚ ਵਿੱਚ ਜੌਬ ਮਿਲ ਗਈ, ਫਿਊਚਰ ਸੇਵ ਹੋ ਗਿਆ, ਮੈਨੂੰ ਰੁਜ਼ਗਾਰ ਮਿਲ ਗਿਆ, ਮੈਂ ਆਪਦਾ ਘਰ ਚਲਾਉਣ ਜੋਗਾ ਹੋ ਗਿਆ। ਉਮੀਦ ਮੈਨੂੰ ਪੂਰੀ ਸੀ ਜੀ। ਮੈਨੂੰ ਇਦਾਂ ਜੀ ਵੀ ਮਾਨ ਸਰਕਾਰ ਇੱਕ ਮਾਣ ਹੁੰਦਾ ਨਾ ਜੀ ਅੰਦਰੋਂ ਅੰਦਰ ਹੀ, ਕਿਉਂਕਿ ਇਹਨਾਂ ਨੂੰ ਬਹੁਤ ਚਿਰ ਦੇ ਪਹਿਲਾਂ ਦੇ ਜਾਣਦੇ ਆ, ਭਗਵਾਨ ਦਾ ਨਿੱਕੇ ਜਿਹੇ ਹੁੰਦੇ ਦੇਖਦੇ ਆਏ ਆ।
15 15 16 16 ਸਾਲ ਹੋ ਗਏ ਆ ਕੰਟਰੈਕਟ ਬੇਸ ਤੇ ਕੰਮ ਕਰਦਿਆਂ ਨੂੰ, ਤੇ ਹੁਣ ਸਾਨੂੰ ਪੱਕੇ ਰੈਗੂਲਰ ਆਰਡਰ ਮਿਲਿਆ, ਤਾਂ ਕਰਕੇ ਅਸੀਂ ਬਹੁਤ ਜ਼ਿਆਦਾ ਖੁਸ਼ ਸੀਗੇ। ਰੈਗੂਲਰ ਪੋਸਟਾਂ ਨਿਕਲੀਆਂ ਸੀਗੀਆਂ ਤੇ ਇਹਦੇ ਵਿੱਚ ਫਿਰ ਅਸੀਂ ਭਰਿਆ, ਟੈਸਟ ਕਲੀਅਰ ਕੀਤਾ ਤੇ ਸਾਨੂੰ ਉਹਦੇ ਬੇਸ ਤੇ ਹੀ ਹੁਣ ਜਿਹੜਾ ਅਸੀਂ ਰੈਗੂਲਰ ਹੋਏ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ 18 ਸਾਲ ਬਾਅਦ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਹੈਲਥ ਡਿਪਾਰਟਮੈਂਟ ਨੂੰ ਨਿਯੁਕਤੀ ਪੱਤਰ ਜਿਹੜਾ ਹੈਗਾ ਵੰਡਿਆ ਹੈਗਾ ਤੇ ਡਾਕਟਰਾਂ ਦੇ ਵਿੱਚ ਜਿਹੜੀ ਹੈਗੀ ਬਹੁਤ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਤੇ ਮੇਰੇ ਨਾਲ ਇਸ ਵਕਤ ਕੁਝ ਸਰ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ ਤੁਸੀਂ?
ਜਸਪ੍ਰੀਤ ਸਿੰਘ ਜੀ।
ਕਿੱਥੋਂ ਆਏ ਹੋ ਸਰ ਤੁਸੀਂ?
ਅਸੀਂ ਬਰਨਾਲੇ ਤੋਂ ਜੀ। ਤੇ ਮੈਨੂੰ 9 ਮੰਥ ਦੇ ਵਿੱਚ ਵਿੱਚ ਹੀ ਜੌਬ ਮਿਲ ਗਈ ਜੀ, ਕੋਈ ਰਿਸ਼ਵਤ ਨਹੀਂ ਲੱਗੀ, ਕੋਈ ਕੁਛ ਨਹੀਂ। ਮੇਰੇ ਫਾਦਰ ਸਾਹਿਬ ਇਹ ਜੌਬ ਕਰਦੇ ਸੀਗੇ, ਉਹ ਮਲਟੀਪਰਪਜ਼ ਹੈਲਥ ਡਿਪਾਰਟਮੈਂਟ ਦੇ ਵਿੱਚ ਹੀ ਸੀਗੇ। ਤੇ ਮੈਂ ਅੱਗੇ ਫਾਰਮ ਲਾਏ ਤੇ ਅੱਗੇ ਵਧੀਆ ਮੇਰੀ 9 ਮੰਥ ਦੇ ਵਿੱਚ ਵਿੱਚ ਜੌਬ ਮਿਲ ਗਈ, ਫਿਊਚਰ ਸੇਵ ਹੋ ਗਿਆ, ਮੈਨੂੰ ਰੁਜ਼ਗਾਰ ਮਿਲ ਗਿਆ, ਮੈਂ ਆਪਦਾ ਘਰ ਚਲਾਉਣ ਜੋਗਾ ਹੋ ਗਿਆ।
ਫਾਦਰ ਜੀ ਤੋਂ ਜਿਵੇਂ ਤੁਸੀਂ ਦੱਸਿਆ ਕਿ ਡੈਥ ਹੋ ਗਈ ਸੀਗੀ, ਤਾਂ ਤੁਹਾਨੂੰ ਉਮੀਦ ਸੀਗੀ ਕਿ ਤੁਹਾਨੂੰ ਪੱਕੀ ਨੌਕਰੀ ਮਿਲ ਜੇਗੀ?
ਨਹੀਂ, ਉਮੀਦ ਮੈਨੂੰ ਪੂਰੀ ਸੀ ਜੀ। ਮੈਨੂੰ ਇਦਾਂ ਜੀ ਵੀ ਮਾਨ ਸਰਕਾਰ ਇੱਕ ਮਾਣ ਹੁੰਦਾ ਨਾ ਜੀ ਅੰਦਰੋਂ ਅੰਦਰ ਹੀ, ਕਿਉਂਕਿ ਇਹਨਾਂ ਨੂੰ ਬਹੁਤ ਚਿਰ ਦੇ ਪਹਿਲਾਂ ਦੇ ਜਾਣਦੇ ਆ, ਭਗਵਾਨ ਦਾ ਨਿੱਕੇ ਜਿਹੇ ਹੁੰਦੇ ਦੇਖਦੇ ਆਏ ਆ, ਵੀ ਇੱਕ ਦਿਲ 'ਚ ਅਟੈਚਮੈਂਟ ਜੀ ਸੀ ਵੀ ਹਾਂ ਨਹੀਂ ਹੋ ਜਾਊਗਾ ਵਾ ਕੰਮ। ਉਹ ਵਧੀਆ ਜੀ, ਪੂਰੇ 8-9 ਮੰਥ ਲੱਗੇ ਮੇਰੇ, 9 ਮੰਥ ਦੇ ਵਿੱਚ ਵਿੱਚ ਮੈਨੂੰ ਜੌਬ ਮਿਲ ਗਈ। ਵਧੀਆ ਮੈਂ ਆਪਦਾ ਘਰ ਚਲਾਉਣ ਜੋਗਾ ਹੋ ਗਿਆ, ਮੈਨੂੰ ਰੁਜ਼ਗਾਰ ਮਿਲ ਗਿਆ। ਨਹੀਂ, ਮੈਂ ਬਹੁਤ ਖੁਸ਼ ਹਾਂ। ਬਾਕੀ ਇਹ ਮੇਰੇ ਚਲੋ ਬਾਪੂ ਦੇ ਨਾਂ ਤੇ ਇਹ ਨਹੀਂ ਜੀ। ਬਾਕੀ ਆਪਣਾ ਮੈਂ ਧੰਨਵਾਦ ਕਰਦਾ ਸੀਐਮ ਭਗਵੰਤ ਮਾਨ ਸਾਹਿਬ ਦਾ ਕਿ ਤੁਸੀਂ ਇੰਨੀ ਛੇਤੀ ਮੈਨੂੰ ਜੌਬ ਦਿੱਤੀ, ਤੇ ਬਹੁਤ ਬਹੁਤ ਧੰਨਵਾਦ ਆ ਬਸ।
ਤੇ ਮੇਰੇ ਨਾਲ ਕੁਝ ਹੋਰ ਵੀ ਇੱਥੇ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਵਦੀਪ।
ਕਿੱਥੋਂ ਆਏ ਹੋ ਮੈਮ?
ਹੁਸ਼ਿਆਰਪੁਰ ਡਿਸਟ੍ਰਿਕਟ ਤੋਂ।
ਮੈਮ, ਅੱਜ ਨਿਯੁਕਤੀ ਪੱਤਰ ਤੁਹਾਨੂੰ ਦਿੱਤਾ ਗਿਆ ਤੇ 18 18 ਸਾਲ ਬਾਅਦ ਜਿਹੜਾ ਹੈਗਾ ਨਿਯੁਕਤੀ ਪੱਤਰ ਵੰਡਿਆ ਗਿਆ ਹੈ। ਜਦੋਂ ਤੁਹਾਨੂੰ ਪਤਾ ਲੱਗਿਆ ਕਿ ਮੇਰਾ ਨਿਯੁਕਤੀ ਪੱਤਰ ਦੇ ਨਾਮ ਹੈ, ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਤੁਹਾਡੇ ਖੁਸ਼ੀ ਸੀਗੀ ਪਰਿਵਾਰ ਦੇ ਵਿੱਚ?
ਬਹੁਤ ਜ਼ਿਆਦਾ ਖੁਸ਼ੀ ਸੀ, ਕਿਉਂਕਿ ਸਾਨੂੰ ਵੀ 15 15 16 16 ਸਾਲ ਹੋ ਗਏ ਆ ਕੰਟਰੈਕਟ ਬੇਸ ਤੇ ਕੰਮ ਕਰਦਿਆਂ ਨੂੰ, ਤੇ ਹੁਣ ਸਾਨੂੰ ਪੱਕੇ ਰੈਗੂਲਰ ਆਰਡਰ ਮਿਲਿਆ, ਤਾਂ ਕਰਕੇ ਅਸੀਂ ਬਹੁਤ ਜ਼ਿਆਦਾ ਖੁਸ਼ ਸੀਗੇ।
ਤੇ ਮੈਮ, ਜਦੋਂ ਨਿਯੁਕਤੀ ਪੱਤਰ ਤੁਹਾਨੂੰ ਸਟੇਜ ਤੇ ਬੁਲਾਇਆ ਤਾਂ ਉਸ ਟਾਈਮ ਕਿਸ
ਉਸ ਟਾਈਮ ਤਾਂ ਅਸੀਂ ਦੱਸ ਨਹੀਂ ਸਕਦੇ, ਕਿਉਂਕਿ ਮੇਰਾ ਪਹਿਲਾ ਨੰਬਰ ਸੀਗਾ ਤੇ ਮੈਂ ਬਹੁਤ ਜ਼ਿਆਦਾ ਖੁਸ਼ ਸੀਗੀ।
ਉਮੀਦ ਸੀਗੀ ਤੁਹਾਨੂੰ ਕਿ ਪੱਕੇ ਹੋ ਜਾਓਗੇ ਤੁਸੀਂ?
ਉਮੀਦ ਤਾਂ ਹੁਣ ਛੱਡ ਦਿੱਤੀ ਸੀ। ਅਸੀਂ ਬਹੁਤ ਜ਼ਿਆਦਾ ਸਟ੍ਰਾਈਕਾਂ ਕੀਤੀਆਂ ਪਰ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਫਿਰ ਹੁਣ ਅਸੀਂ ਇਹ ਰੈਗੂਲਰ ਪੋਸਟਾਂ ਨਿਕਲੀਆਂ ਸੀਗੀਆਂ ਤੇ ਇਹਦੇ ਵਿੱਚ ਫਿਰ ਅਸੀਂ ਭਰਿਆ, ਟੈਸਟ ਕਲੀਅਰ ਕੀਤਾ ਤੇ ਸਾਨੂੰ ਉਹਦੇ ਬੇਸ ਤੇ ਹੀ ਹੁਣ ਜਿਹੜਾ ਅਸੀਂ ਰੈਗੂਲਰ ਹੋਏ ਹਾਂ।
ਤੁਸੀਂ ਕਿੰਨੇ ਸਾਲਾਂ ਤੋਂ ਮੈਮ ਇਸ ਪ੍ਰੋਫੈਸ਼ਨ ਦੇ ਵਿੱਚ ਹੋ?
ਮੈਨੂੰ 15 ਸਾਲ ਹੋ ਗਏ ਸੀ।